ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਰਸ਼ੂਰਾਮ ਭਗਵਾਨ ਵਿਸ਼ਨੂੰ ਦੇ ਛੇਵੇਂ ਅਵਤਾਰ ਮੰਨੇ ਗਏ ਨੇ। ਇਹ ਬ੍ਰਹਮਾ ਦੇ ਵੰਸ਼ਜ ਤੇ ਸ਼ਿਵ ਦੇ ਭਗਤ ਸੀ। ਇਹ ਤ੍ਰੇਤਾ ਯੁੱਗ ਵਿੱਚ ਰਹੇ ਤੇ ਹਿੰਦੂ ਮਿਥਿਹਾਸ ਦੇ ਸੱਤ ਚਿਰੰਜੀਵੀਆਂ ਵਿੱਚੋਂ ਇੱਕ ਸੀ। ਇਹਨਾਂ ਨੇ ਪ੍ਰਿਥਵੀ ਨੂੰ ਇੱਕੀ ਵਾਰ ਖੱਤਰੀਆਂ ਤੋਂ ਖਾਲੀ ਕੀਤਾ। ਇਹ ਮਹਾਭਾਰਤ ਵਿੱਚ ਕਰਨ ਤੇ ਦਰੋਣ ਦੇ ਗੁਰੂ ਸੀ। ਰਮਾਇਣ ਵਿੱਚ ਇਹਨਾਂ ਨੇ ਰਾਜਾ ਜਨਕ ਨੂੰ ਇੱਕ ਸ਼ਿਵ ਧਨੁਸ਼ ਭੇਂਟ ਕੀਤਾ। ਇਹ ਧਨੁਸ਼ ਨੂੰ ਸੀਤਾ ਦੇ ਸਵੰਬਰ ਦੌਰਾਨ ਤੋੜ ਕੇ ਰਾਮ ਨੇ ਸੀਤਾ ਨਾਲ ਵਿਵਾਹ ਕੀਤਾ ਸੀ। ਭਗਵਾਨ ਪਰਸ਼ੂਰਾਮ ਅਲੌਕਿਕ ਤੇ ਲੌਕਿਕ ਸ਼ਕਤੀਆਂ ਦੇ ਨਿਸ਼ਠਾਵਾਨ ਸੁਆਮੀ ਸੀ। ਉਹ ਮਹਾਨ ਯੋਧੇ, ਤਪਸਵੀ, ਭਗਤੀ, ਸ਼ਕਤੀ, ਵਿੱਦਿਆ, ਧਰਮ ਰੱਖਿਅਕ, ਤਿਆਗੀ, ਦਾਨੀ, ਬ੍ਰਹਮਚਾਰੀ ਤੇ ਸੰਪੂਰਨ ਧਰਤੀ ਦੀ ਯਾਤਰਾ ਕਰਨ ਵਾਲੇ ਚਿਰੰਜੀਵੀ ਅਵਤਾਰ ਸੀ। ਬ੍ਰਹਮ ਵਿੱਦਿਆ, ਸ਼ਸਤਰ ਵਿੱਦਿਆ, ਬ੍ਰਾਹਮਣ ਸਮਾਜ ਤੇ ਦੀਨ ਦਲਿਤਾਂ ਦੇ ਰੱਖਿਅਕ ਹੋਏ ਸੀ। ਸੰਪੂਰਨ ਧਰਤੀ ਦੀ ਸੁੱਖ ਖੈਰ ਮੰਗਣ ਵਾਲੇ ਸੀ। ਭਗਵਾਨ ਪਰਸ਼ੂਰਾਮ ਦਾ ਜਨਮ ਵਿਸਾਖ ਮਾਹ ਦੇ ਸ਼ੁਕਲ ਪਕਸ਼ ਦੀ ਤ੍ਰਿਤੀਆ ਨੂੰ ਅਕਸ਼ੈ ਤ੍ਰਿਤੀਆ ਕਿਹਾ ਜਾਂਦਾ ਹੈ। ਅਕਸ਼ੈ ਦਾ ਅਰਥ ਹੈ ਜਿਸ ਦਾ ਕਦੀ ਨਾਸ਼ ਨਾ ਹੋਵੇ। ਅਕਸ਼ੈ ਤ੍ਰਿਤੀਆ ਈਸ਼ਵਰੀ ਤਿਥੀ ਹੈ। ਬਸੰਤ ਦੀ ਜੁਦਾਈ ਤੇ ਗਰਮੀ ਦੇ ਆਗਮਨ ਦੇ ਸੰਧੀ ਕਾਲ ਨੂੰ ਇਹਨਾਂ ਦਾ ਜਨਮ ਹੋਇਆ ਸੀ। ਉਹਨਾਂ ਦੇ ਪਿਤਾ ਸ਼੍ਰੀ ਜਮਦਗਨੀ ਸਨ, ਜੋ ਕਿ ਮਹਾਨ ਤਪਸਵੀ ਹੋਏ ਸੀ। ਉਹਨਾਂ ਦੀ ਮਾਤਾ ਦਾ ਨਾਂ ਰੇਣੁਕਾ ਸੀ, ਜੋ ਰਿਸ਼ੀ ਵਿਸ਼ਵਾਮਿੱਤਰ ਜੀ ਦੀ ਭੈਣ ਸੀ। ਉਹ ਮਹਾਨ ਯੋਧੇ, ਤਪਸਵੀ, ਰਿੱਧੀ ਸਿੱਧੀ ਦੇ ਸੁਆਮੀ, ਤਿਆਗੀ ਤੇ ਸਦਾ ਸਦਾ ਜੀਵਿਤ ਰਹਿਣ ਵਾਲੇ ਅਵਤਾਰ ਸੀ। ਉਹਨਾਂ ਦਾ ਜਨਮ ਦਾ ਨਾਂ ਰਾਮ ਸੀ। ਬਚਪਨ ਤੋਂ ਹੀ ਉਹ ਬਲਸ਼ਾਲੀ, ਤੇਜਸਵੀ ਤੇ ਬੁੱਧੀਮਾਨ ਸੀ। ਉਹਨਾਂ ਦੇ ਚਾਰ ਹੋਰ ਵੀ ਭਰਾ ਸੀ। ਪਰਸ਼ੂਰਾਮ ਅਸਤਰ ਸ਼ਸਤਰ ਕਿਰਿਆਵਾਂ ਵਿੱਚ ਬਹੁਤ ਨਿਪੁੰਨ ਸਨ। ਇੱਕ ਦਿਨ ਪਿਤਾ ਜੀ ਦੀ ਆਗਿਆ ਪਾ ਕੇ ਕੈਲਾਸ਼ ਪਰਬਤ ਉੱਪਰ ਤਪੱਸਿਆ ਕਰਨ ਚਲੇ ਗਏ। ਉੱਥੇ ਸੰਪੂਰਨ ਇਕਾਗਰਚਿੱਤ ਅਧਿਆਤਮਿਕ ਰੂਹ ਨਾਲ ਭਗਵਾਨ ਸ਼ੰਕਰ ਦੀ ਅਰਾਧਨਾ ਕੀਤੀ। ਭਗਵਾਨ ਵਿਸ਼ਨੂੰ ਜੀ ਦੇ ਦਸ ਅਵਤਾਰਾਂ ਵਿੱਚੋਂ ਤਿੰਨ ਰਾਮ ਹੋਏ: ਭਾਰਗਵ ਰਾਮ ਪਰਸ਼ੂਰਾਮ ਜੀ, ਰਘੁਨੰਦਨ ਰਾਮ ਸ਼੍ਰੀ ਰਾਮਚੰਦਰ ਜੀ ਤੇ ਦਿਓਨੰਦਨ ਰਾਮ ਬਲਰਾਮ ਜੀ। ਪਰਸ਼ੂਰਾਮ ਦੇ ਜਨਮ ਦਾ ਨਾਂ ਰਾਮ ਸੀ। ਰਾਮ ਦੇ ਸ਼ਬਦ 'ਚ ਤਿੰਨ ਅੱਖਰ ਨੇ, ਰ, ਅ, ਆਮ। ਰ ਅੱਖਰ ਅਗਨੀ ਦਾ ਬੀਜ ਹੈ, ਅ ਆਦਿੱਤਿਆ ਸੂਰਜ ਦਾ ਤੇ ਮ ਅੱਖਰ ਚੰਦਰਮਾ ਦਾ ਬੀਜ ਹੈ। ਅਗਨੀ ਵੰਸ਼ 'ਚ ਪਰਸ਼ੂਰਾਮ ਜੀ ਹੋਏ, ਸੂਰਿਆ ਵੰਸ਼ 'ਚ ਰਾਮਚੰਦਰ ਜੀ ਤੇ ਚੰਦਰ ਵੰਸ਼ 'ਚ ਬਲਰਾਮ ਜੀ ਹੋਏ। ਚਿਰੰਜੀਵੀ ਭਗਵਾਨ ਪਰਸ਼ੂਰਾਮ ਜੀ ਭਗਵਾਨ ਵਿਸ਼ਨੂੰ ਜੀ ਦੇ ਛੇਵੇਂ ਅੰਸ਼ ਅਵਤਾਰ ਸਨ।
ਚਾਰ ਵੇਦਾਂ ਦੀ ਜਾਣੂ ਮੂਰਤ, ਪਿੱਠ ਉੱਤੇ ਧਨੁਸ਼ ਤੇ ਦੈਵੀ ਬਾਣਾਂ ਨਾਲ ਭਰਿਆ ਤਰਕਸ਼ ਧਾਰਨ ਕੀਤੇ ਹੋਏ ਪਰਸ਼ੂ ਵਾਲੇ ਭਗਵਾਨ ਪਰਸ਼ੂਰਾਮ ਜੀ ਬ੍ਰਹਮ ਗਿਆਨ ਦੇ ਖਜ਼ਾਨੇ ਤੇ ਸ਼ਸਤਰ ਵਿੱਦਿਆ 'ਚ ਮਾਹਿਰ ਪ੍ਰਤੱਖ ਰੂਪ ਹਨ, ਜਿਨ੍ਹਾਂ 'ਚ ਸ਼ਰਾਪ ਦੇਣ ਦੀ ਤੇ ਸ਼ਸਤਰ ਯੁੱਧ ਕਰਨ ਦੀ ਸ਼ਕਤੀ ਬਰਾਬਰ ਹੈ। ਇਹੀ ਭਗਤੀ ਤੇ ਸ਼ਕਤੀ ਦੀ ਪਰਿਭਾਸ਼ਾ ਹੈ। ਮਹਾਵਿਸ਼ਨੂੰ ਦੇ ਦਸ ਅਵਤਾਰਾਂ 'ਚੋਂ ਪਰਸ਼ੂਰਾਮ ਸਿਰਫ ਚਿਰੰਜੀਵੀ ਅਵਤਾਰ ਸੀ। ਪ੍ਰਤੱਖ ਸ਼ਿਵ ਪਾਰਵਤੀ ਦੇ ਰੂਪ ਵਿੱਚ ਜਮਦਗਨੀ ਤੇ ਰੇਣੂਕਾ ਦੇ ਗਰਭ 'ਚੋਂ ਸੂਰਜ, ਇੰਦਰ, ਅਗਨੀ ਤੇ ਵਾਯੂ ਨੇ ਜਨਮ ਲੈਣ ਦਾ ਵਿਚਾਰ ਕੀਤਾ ਤੇ ਦੇਵੀ ਰੇਣੂਕਾ ਦੇ ਚਾਰ ਪੁੱਤਰ ਹੋਏ। ਉਹਨਾਂ ਦੇ ਨਾਂ ਸੀ: ਪ੍ਰਥਮ ਪੁੱਤਰ ਵਸੁਮਾਨ ਸੂਰਜ ਦਾ, ਦੂਸਰਾ ਪੁੱਤਰ ਵਸੁਸ਼ੇਨ ਇੰਦਰ ਦਾ, ਤੀਸਰਾ ਪੁੱਤਰ ਵਸੂ ਅਗਨੀ ਦਾ ਤੇ ਚੌਥਾ ਵਿਸ਼ਵਾਵਸੂ ਵਾਯੂ ਦਾ ਸਰੂਪ ਸੀ। ਰੇਣੂਕਾ ਦੇਵੀ ਦਾ ਛੋਟਾ ਪੁੱਤਰ ਭਗਵਾਨ ਰਾਮ ਸ਼੍ਰੀਮਨ ਨਰਾਇਣ ਦਾ ਰੂਪ ਸੀ। ਭਗਵਾਨ ਨਰਾਇਣ ਛੇਵੇਂ ਸਾਕਸ਼ਾਤ ਅਵਤਾਰ ਪਰਸ਼ੂਰਾਮ ਦਾ ਜਨਮ ਵਿਸਾਖ ਸ਼ੁਕਲ ਤੀਜੇ ਦੇ ਰਾਤ ਨੂੰ ਕੁਰੂਕਸ਼ੇਤਰ ਦੇ ਨੇੜੇ ਜਮਨੀਆਂ ਪਿੰਡ ਵਿੱਚ ਹੋਇਆ ਸੀ। ਇਸ ਤੋਂ ਪਿੱਛੋਂ ਮਾਤਾ-ਪਿਤਾ ਦੀ ਆਗਿਆ ਲੈ ਕੇ ਉਹ ਸ਼ਾਲਗ੍ਰਾਮ ਖੇਤਰ 'ਚ ਜਾ ਕੇ ਗੁਰੂ ਮਹਾਰਿਸ਼ੀ ਕਸ਼ਯਪ ਦੇ ਸਾਹਮਣੇ ਹਾਜ਼ਰ ਹੋਏ ਤੇ ਉਹਨਾਂ ਨੂੰ ਸ਼ਸਤਰ ਦਾ ਗਿਆਨ ਪ੍ਰਦਾਨ ਕਰਨ ਲਈ ਪ੍ਰਾਰਥਨਾ ਕੀਤੀ। ਗੁਰੂ ਮਹਾਰਿਸ਼ੀ ਕਸ਼ਯਪ ਨੇ ਪਰਸ਼ੂਰਾਮ ਨੂੰ ਵਿਧੀ ਅਨੁਸਾਰ ਦੀਖਿਆ ਦਿੱਤੀ ਤੇ ਸ਼ਸਤਰ ਤੇ ਸ਼ਸਤਰ ਵਿੱਦਿਆ ਸਿਖਾਉਣੀ ਆਰੰਭ ਕੀਤੀ। ਆਤਮਾ ਕਸ਼ਯਪ ਤੋਂ ਉਪਦੇਸ਼ ਪ੍ਰਾਪਤ ਕਰਕੇ ਭਾਰਗਵ ਰਾਮ ਵਿਧੀ ਪੂਰਵਕ ਭਗਵਾਨ ਵਿਸ਼ਨੂੰ ਦੀ ਅਰਾਧਨਾ ਕਰਨ ਲੱਗੇ। ਅਨੇਕਾਂ ਸਾਲਾਂ ਦੀ ਤਪੱਸਿਆ ਬਾਅਦ ਭਗਵਾਨ ਵਿਸ਼ਨੂੰ ਨੇ ਉਹਨਾਂ ਨੂੰ ਪ੍ਰਤੱਖ ਦਰਸ਼ਨ ਦੇ ਕੇ ਪਰਸ਼ੂਰਾਮ ਨੂੰ ਆਪਣਾ ਪਰਸ਼ੂ, ਵੈਸ਼ਨਵ ਧਨੁਸ਼ ਤੇ ਅਨੇਕ ਦੈਵੀ ਸ਼ਸਤਰ ਪ੍ਰਦਾਨ ਕਰਦਿਆਂ ਕਿਹਾ ਕਿ ਮੈਂ ਤੁਹਾਨੂੰ ਆਪਣੀ ਉੱਤਮ ਸ਼ਕਤੀ ਪ੍ਰਦਾਨ ਕਰਦਾਂ। ਮੇਰੀ ਸ਼ਕਤੀ ਪ੍ਰਾਪਤ ਕਰਕੇ ਸਮਾਂ ਆਉਣ 'ਤੇ ਤੁਸੀਂ ਪ੍ਰਿਥਵੀ ਦਾ ਭਾਰ ਉਤਾਰਨ ਲਈ ਦੇਵਤਿਆਂ ਦੇ ਹਿੱਤ ਲਈ ਦੁਸ਼ਟ ਰਾਜਿਆਂ ਦਾ ਵਧ ਕਰੋਗੇ। ਤ੍ਰੇਤਾ ਯੁੱਗ 'ਚ ਰਾਖਸ਼ਾਂ ਦੇ ਵਿਨਾਸ਼ ਲਈ ਭਗਵਾਨ ਰਾਮ ਨੂੰ ਆਪਣਾ ਵੈਸ਼ਨਵ ਧਨੁਸ਼ ਦਿੱਤਾ। ਦਵਾਪਰ ਯੁੱਗ 'ਚ ਭਗਵਾਨ ਕ੍ਰਿਸ਼ਨ ਨੂੰ ਸੁਦਰਸ਼ਨ ਚੱਕਰ ਮੁੜ ਆਜ਼ਾਦ ਕਰਵਾਇਆ। ਬਲਰਾਮ ਨੂੰ ਗੁਰੀਲਾ ਯੁੱਧ ਦੀ ਸਿਖਲਾਈ ਪ੍ਰਦਾਨ ਕੀਤੀ। ਉਸ ਸਮੇਂ ਦੇਸ਼ ਵਿੱਚ ਕਾਰਤਵੀਰ ਦਾ ਰਾਜ ਸੀ। ਉਹ ਲੋਕਾਂ ਉੱਪਰ ਕਹਿਰਾਂ ਦੇ ਜ਼ੁਲਮ ਤੇ ਪਾਪ ਕਰਦਾ ਸੀ। ਗਊ, ਗਰੀਬ, ਸਧਾਰਨ, ਉੱਚ ਲੋਕ ਤੇ ਬ੍ਰਾਹਮਣ ਸਮਾਜ ਉੱਪਰ ਅੱਤਿਆਚਾਰ ਕਰਦਾ ਸੀ। ਦਲਿਤ ਸਮਾਜ ਵੀ ਉਸ ਦੇ ਅੱਤਿਆਚਾਰ ਤੋਂ ਦੁਖੀ ਸੀ। ਇਹ ਰਾਜਾ ਉਹਨਾਂ ਦੇ ਪਿਤਾ ਦੇ ਆਸ਼ਰਮ ਵਿੱਚ ਆਇਆ ਤੇ ਉਹਨਾਂ ਦੇ ਮਹਾਨ ਕੰਮ ਦੇਖ ਕੇ ਦੁਖੀ ਹੋਇਆ ਸੀ। ਈਰਖਾ ਨਾਲ ਭਰ ਗਿਆ ਤੇ ਉਸਨੇ ਆਸ਼ਰਮ ਉੱਪਰ ਜ਼ੁਲਮ ਕਰਨੇ ਆਰੰਭ ਕੀਤੇ। ਆਸ਼ਰਮ 'ਚੋਂ ਕਾਮਧੇਨੂ ਗਊ ਨੂੰ ਜਬਰਨ ਉਠਾ ਕੇ ਲੈ ਗਿਆ।
ਤੇ ਆਸ਼ਰਮ ਵਿੱਚ ਰਹਿੰਦੇ ਰਿਸ਼ੀਆਂ ਦਾ ਬੁਰਾ ਹਾਲ ਕੀਤਾ। ਕਈਆਂ ਨੂੰ ਮੌਤ ਦੇ ਘਾਟ ਵੀ ਉਤਾਰਿਆ। ਪਰਸ਼ੂਰਾਮ ਕਾਮਧੇਨੂ ਗਾਂ ਨੂੰ ਵਾਪਿਸ ਲੈ ਆਏ। ਸਹਿਸਰਾਰਜਨ ਕੀਰਤੀਵੀਰੇ ਨੇ ਜਦੋਂ ਪਰਸ਼ੂਰਾਮ ਦੇ ਪਿਤਾ ਜਮਦਗਨੀ ਜੀ ਦਾ ਵੱਧ ਕਰ ਦਿੱਤਾ ਤਾਂ ਪਰਸ਼ੂਰਾਮ ਦੇ ਪ੍ਰਕੋਪ ਨੇ ਸੰਪੂਰਨ ਕਸ਼ੱਤਰੀ ਵੰਸ਼ ਨੂੰ ਇੱਕ ਵਾਰ ਨਹੀਂ, ਇੱਕੀ ਵਾਰ ਨਿਰਮੂਲ ਕਰ ਦਿੱਤਾ। ਭਾਰਗਵ ਰਾਮ ਨੇ ਵਿਚਾਰ ਕੀਤਾ ਕਿ ਧਰਮ ਸਥਾਪਨਾ ਲਈ ਸ਼ਸਤਰ ਉਠਾਉਣ 'ਚ ਕਿਸੇ ਵੀ ਤਰ੍ਹਾਂ ਦਾ ਸੰਕੋਚ ਨਹੀਂ ਕਰਨਾ ਚਾਹੀਦਾ। ਕਦੇ-ਕਦੇ ਅਹਿੰਸਾ ਦੀ ਰੱਖਿਆ ਲਈ ਹਿੰਸਕ ਹੋਣਾ ਵੀ ਜ਼ਰੂਰੀ ਹੈ। ਭਗਵਾਨ ਪਰਸ਼ੂਰਾਮ ਨੇ ਨਿਰਬਲਾਂ ਤੇ ਗਰੀਬਾਂ ਦੀ ਰੱਖਿਆ ਕੀਤੀ ਤੇ ਦਾਸ ਪ੍ਰਥਾ ਖਤਮ ਕਰਕੇ ਲੋਕ ਰਾਜ ਦੀ ਸਥਾਪਨਾ ਕੀਤੀ। ਦਲਿਤਾਂ ਨੂੰ ਸਮਾਜ 'ਚ ਉੱਚੇ ਸਥਾਨ ਦਿਵਾਇਆ, ਤਾਂ ਹੀ ਪਰਸ਼ੂਰਾਮ ਰਿਸ਼ੀਆਂ ਦੇ ਵੰਸ਼ 'ਚ ਜਨਮ ਲੈ ਕੇ ਵੀ ਰਿਸ਼ੀ ਨਹੀਂ ਅਖਵਾਏ। ਪਾਪੀਆਂ ਦਾ ਨਾਸ਼ ਕਰਨ ਤੋਂ ਬਾਅਦ ਸਾਰਾ ਰਾਜ ਮਹਾਰਿਸ਼ੀ ਕਸ਼ਯਪ ਨੂੰ ਦਾਨ ਕਰਕੇ ਪਰਸ਼ੂਰਾਮ ਤਪੱਸਿਆ ਕਰਨ ਲਈ ਮਹਿੰਦਰਚਲ ਪਰਬਤ ਚਲੇ ਗਏ। ਉਹਨਾਂ ਦੇ ਉੱਚ ਕੋਟੀ ਦੇ ਸ਼ਾਗਿਰਦਾਂ 'ਚੋਂ ਭੀਸ਼ਮ ਪਿਤਾਮਾ, ਦਰੋਣਾਚਾਰਿਆ, ਕਿਰਪਾਚਾਰਿਆ, ਬਲਰਾਮ ਜੀ, ਪਰਮਵੀਰ ਮਹਾਰਥੀ ਸ਼ਾਗਿਰਦ ਹੋਏ। ਪਰਸ਼ੂਰਾਮ ਦਾ ਅਵਤਾਰ ਬ੍ਰਾਹਮਣ ਵਰਨ ਵਿੱਚ ਹੋਇਆ, ਜਿਸ ਕਰਕੇ ਸੁੱਖ, ਸ਼ਾਂਤੀ, ਅਹਿੰਸਾ, ਕਲਿਆਣ ਦੀ ਗੱਲ ਹੁੰਦੀ। ਜਦੋਂ ਅੱਤਿਆਚਾਰ ਵੱਧ ਜਾਏ, ਬ੍ਰਾਹਮਣ ਪਰਸ਼ੂਰਾਮ ਦੇ ਰੂਪ ਵਿੱਚ ਸ਼ਸਤਰ ਧਾਰਨ ਵੀ ਕਰ ਲੈਂਦਾ ਹੈ। ਭਾਰਤ ਵਿੱਚ ਉਹਨਾਂ ਦੇ ਅਨੇਕ ਪਵਿੱਤਰ ਸਥਾਨ ਬਣੇ ਨੇ। ਖਾਸ ਕਰਕੇ ਅਸਾਮ ਵਿੱਚ ਬ੍ਰਹਮਪੁੱਤਰ ਸਰੋਤ ਉੱਪਰ ਬਣੇ ਬ੍ਰਹਮਕੁੰਡ, ਦੱਖਣ ਵਿੱਚ ਕੇਰਲ ਦੀ ਭੂਮੀ ਨੂੰ ਸਾਗਰ ਤੋਂ ਪਰਸ਼ੂ ਦੁਆਰਾ ਨੰਬੂਦਰੀ ਵੰਸ਼ ਦੀ ਸਥਾਪਨਾ, ਰਾਜਸਥਾਨ ਵਿੱਚ ਪਰਸ਼ੂਰਾਮ ਟਿੱਲਾ, ਉੱਤਰ ਵਿੱਚ ਹਿਮਾਚਲ ਵਿੱਚ ਰੇਣੂਕਾ ਤਾਲ ਤੇ ਪੰਜਾਬ ਵਿਖੇ ਫਗਵਾੜਾ ਦੇ ਕੋਲ ਖਾਟੀ ਨਾਮਕ ਇਤਿਹਾਸਕ ਸਥਾਨ ਇਹਨਾਂ ਦੇ ਬਣੇ ਹੋਏ ਨੇ। ਧੰਨਵਾਦ ਜੀ।